ਬਹੁਤ ਵਧੀਆ ਕੰਮ ਕੀਤਾ ਹੈ। ਅ, ਇਹਨਾਂ ਨੇ ਚਾਰ ਚੋਰ ਪਕੜੇ ਹੈ ਜਿਹੜੇ ਨਾ ਸਿਰਫ ਫਿਰੋਜ਼ਪੁਰ ਦੇ ਵਿੱਚ ਬਸ ਬਟ ਆਸ-ਪਾਸ ਦੀ ਵੀ ਮੋਗਾ ਡਿਸਟ੍ਰਿਕਟ, ਫਰੀਦਕੋਟ ਡਿਸਟ੍ਰਿਕਟ ਤੇ ਤਰਨਤਾਰਨ ਡਿਸਟ੍ਰਿਕਟ ਵਿੱਚ ਆਪਰੇਟ ਕਰਦੇ ਸੀਗੇ। ਆ ਤਲਵੰਡੀ ਬਾਈ ਦੇ ਇੰਸਪੈਕਟਰ ਰਵੀ ਕੁਮਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਨਾਂ ਨੇ ਜਿਹੜੇ ਦੋ ਚੋਰ ਫੜੇ ਨੇ, ਇੱਕ ਤੇਜਾ ਸਿੰਘ ਤੇ ਦੂਜਾ ਸੁਖਪ੍ਰੀਤ, ਦੋਨੋਂ ਗਲਖੁਰਦ ਦੇ ਰਹਿਣ ਵਾਲੇ ਨੇ ਤੇ ਹੁਣ ਤੱਕ ਇਹਨਾਂ ਨੇ ਟੋਟਲ ਵੀਹ ਮੋਟਰਸਾਈਕਲਸ ਦੀ ਰਿਕਵਰੀ ਕੀਤੀ ਹੈ। ਇਹ ਜਿਹੜੀ ਚੋਰੀ ਹੈਗੀ, ਇਹ ਹੁਣ ਤੱਕ ਦੀ ਪੁੱਛਗਿੱਛ 'ਚ ਮੰਨਦੇ ਹੈ ਕਿ ਇਹਨਾਂ ਨੇ ਮੋਗਾ ਡਿਸਟ੍ਰਿਕਟ ਦੇ ਵਿੱਚ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ, ਜ਼ੀਰਾ ਸਬ ਡਿਵੀਜ਼ਨ ਅਤੇ ਸਿਟੀ ਤੇ ਜਿਹੜਾ ਸਾਡਾ ਰੂਰਲ ਸਬ ਡਿਵੀਜ਼ਨ ਤੇ ਅਰਬਨ ਸਬ ਡਿਵੀਜ਼ਨ ਹੈ ਫਿਰੋਜ਼ਪੁਰ ਡਿਸਟ੍ਰਿਕਟ ਦਾ, ਉੱਥੇ ਇਹ ਬਾਈਕਸ ਦੀ ਚੋਰੀ ਕੀਤੀ ਹੈ। ਤੇ ਇਹ ਵੀ ਮੰਨਦੇ ਹੈ ਕਿ ਇਨ ਬਾਈਕ ਨੂੰ ਇਹ ਅੱਗੇ ਦੋ ਦੋ ਹਜ਼ਾਰ, ਢਾਈ ਢਾਈ ਹਜ਼ਾਰ ਦੇ ਰੁਪਏ ਦੇ ਵਿੱਚ ਭੇਜ ਦਿੰਦੇ ਸੀਗੇ ਤੇ ਕਾਫੀ ਟਾਈਮ ਸੇ ਇਹ ਐਜ਼ ਅ ਗੈਂਗ ਕੰਮ ਕਰ ਰਹੇ ਸੀਗੇ। ਅ, ਇਹਦੇ ਵਿੱਚ ਜਿਹੜਾ ਤੇਜਾ ਸਿੰਘ ਹੈ, ਉਹਦੇ ਉੱਪਰ ਪੁਰਾਣਾ ਵੀ ਇੱਕ ਮੁਕੱਦਮਾ ਦਰਜ ਹੈ ਔਰ ਜਿਹੜਾ ਇਹ ਦੂਜਾ ਹੈਗਾ ਸੁਖਪ੍ਰੀਤ, ਉਹ ਇਹਦਾ ਨਏ ਟਾਈਮ ਤੇ ਸਾਥ ਦੇ ਰਿਹਾ ਸੀਗਾ ਔਰ ਕਾਫੀ ਟਾਈਮ ਤੋਂ ਹੀ ਆਪਰੇਟ ਕਰ ਰਹੇ ਸੀਗੇ ਤੇ ਸਾਡੀ ਜਿਹੜੀ ਆਮ ਜਨਤਾ ਹੈ ਉਹ ਬਾਰ-ਬਾਰ ਪਰੇਸ਼ਾਨ ਵੀ ਕਰ ਰਹੇ ਸੀਗੇ। ਅ, ਇਸ ਤੋਂ ਇਲਾਵਾ ਥਾਣਾ ਕੁਲਗੜ੍ਹੀ ਮੇ ਜਿਹੜੇ ਸਾਡੇ ਇੰਸਪੈਕਟਰ ਗੁਰਮੀਤ ਸਿੰਘ ਹੈ, ਉਹਨਾਂ ਨੇ ਵੀ ਡਿਪਟੀ ਐਸਪੀ ਰੂਰਲ ਦੀ ਟੀਮ ਦੀ ਅਗਵਾਈ ਵਿੱਚ ਬਹੁਤ ਵਧੀਆ ਕੰਮ ਕੀਤਾ ਹੈ। ਅ, ਦੋ ਵੱਡੇ ਚੋਰ ਜਿਹੜੇ ਸਿਟੀ ਤੇ ਰੂਰਲ ਏਰੀਆ ਦੋਨੋਂ ਸਾਡੇ ਫਿਰੋਜ਼ਪੁਰ ਦੇ ਦੋਨੋਂ ਹਲਕੇ ਦੇ ਵਿੱਚ ਕਾਫੀ ਪਰੇਸ਼ਾਨ ਕਰ ਰਹੇ ਸੀਗੇ ਲੋਕਾਂ ਨੂੰ, ਉਹਦੇ ਵਿੱਚ ਇੱਕ ਪ੍ਰਿਥਵੀ, ਜਿਹੜਾ ਰਾਤ ਵਿੱਚ ਜਿਹੜੀ ਬਰਗਲਰੀ ਹੁੰਦੀ ਹੈ, ਉਹ ਰਾਤ ਵੇ ਉਹਦਾ ਐਮਓ ਸੀਗਾ, ਰਾਤ ਵੇ ਘਰ ਵਿੱਚ ਜਬ ਲੋਕ ਨਹੀਂ ਹੁੰਦੇ ਸੀਗੇ, ਉੱਥੇ ਘੁਸ ਕੇ ਉੱਥੇ ਚੋਰੀ ਕਰਦਾ ਸੀ। ਤੇ ਦੂਜਾ ਜਿਹੜਾ ਹੈਗਾ ਪ੍ਰਥਮ, ਉਹ ਵੀ ਬਾਈ ਸਾਲ ਦਾ ਰਹਿਣ ਵਾਲਾ ਹੈ, ਉਹ ਦਿਨ ਦਹਾੜੇ ਜਿਹੜੀ ਸਨੈਚਿੰਗ ਹੁੰਦੀ ਹੈ, ਜਿਹੜਾ ਤੁਸੀਂ ਸੁਣਦੇ ਰਹਿੰਦੇ ਹੋ ਸਿਟੀ ਦੇ ਵਿੱਚ, ਕੈਂਟ ਦੇ ਵਿੱਚ, ਕੁਲਗੜ੍ਹੀ ਏਰੀਆ ਦੇ ਵਿੱਚ, ਉੱਥੇ ਆਪਰੇਟ ਕਰਦਾ ਸੀ। ਇਨ ਦੋਨੋਂ ਨੂੰ ਅ, ਇੰਸਪੈਕਟਰ ਗੁਰਮੀਤ ਦੀ ਟੀਮ ਨੇ ਅ, ਬਹੁਤ ਹੀ ਮਿਹਨਤ ਨਾਲ ਪੂਰੇ ਇਨਪੁਟ 'ਤੇ ਕੰਮ ਕਰਦੇ ਹੋਏ ਪਕੜਾ ਹੈ। ਇਨ ਦੋਨੋਂ 'ਤੇ ਟੋਟਲ ਚਾਰ ਚਾਰ ਮੁਕੱਦਮੇ ਵੀ ਦਰਜ ਨੇ। ਦੋਨੋਂ 'ਤੇ ਵੱਖ-ਵੱਖ ਥਾਣੇ ਦੇ ਚਾਰ ਅਲੱਗ-ਅਲੱਗ ਮੁਕੱਦਮੇ ਦਰਜ ਨੇ। ਟੋਟਲ ਦੋਨੋਂ ਨੂੰ ਮਿਲਾ ਕੇ ਇਹਨਾਂ ਦੇ ਉੱਪਰ ਅੱਠ ਮੁਕੱਦਮੇ ਦਰਜ ਹੈ ਔਰ ਹੁਣ ਤੱਕ ਇਹ ਵੀ ਆਪਣੀ ਪੰਦਰਾਂ ਦੇ ਕਰੀਬ ਵਾਰਦਾਤਾਂ ਮੰਨ ਰਹੇ ਨੇ, ਜਿਹੜੇ ਵਿੱਚ ਸਿਟੀ ਫਿਰੋਜ਼ਪੁਰ, ਕੈਂਟ ਫਿਰੋਜ਼ਪੁਰ, ਸਦਰ ਫਿਰੋਜ਼ਪੁਰ ਤੇ ਕੁਲਗੜ੍ਹੀ ਥਾਣੇ ਦੀ ਵਾਰਦਾਤਾਂ ਹੈਗੀ ਜਿਨ ਸਾਹਮਣੇ ਆਈ ਹੈ। ਹੁਣ ਤੱਕ ਕੀ ਰਿਕਵਰੀ ਮੇ ਵੀ ਤਲਵੰਡੀ ਬਾਈ ਐਸਐਚਓ ਦੀ ਟੀਮ ਵੱਲੋਂ ਵੀਹ ਮੋਟਰਸਾਈਕਲ ਰਿਕਵਰ ਆਲਰੇਡੀ ਕੀਤੇ ਜਾ ਚੁੱਕੇ ਨੇ ਤੇ ਜਿਹੜੀ ਅ, ਸਾਡੀ ਕੁਲਗੜ੍ਹੀ ਦੀ ਟੀਮ ਹੈ, ਉਹਨਾਂ ਦੇ ਵੱਲੋਂ ਮੋਟਰਸਾਈਕਲ, ਮੋਬਾਈਲ ਫੋਨ ਪੰਜ, ਡੇਢ ਲੱਖ ਰੁਪਏ ਜੋ ਰਾਤ ਮੇ ਇਹਨਾਂ ਨੇ ਚੋਰੀ ਕੀਤੇ ਸੀਗੇ, ਸੋਨੇ ਦੀ ਚੇਨ, ਸੋਨੇ ਦੀ ਮੁੰਦਰੀ ਤੇ ਇਤਿਆਦਿ ਇੱਦਾਂ ਦੇ ਆਰਟੀਕਲ ਰਿਕਵਰ ਕੀਤੇ ਹੈ। ਅਸੀਂ ਇਹੀ ਹੋਪ ਕਰਦੇ ਹਾਂ ਕਿ ਇਹ ਜਿਹੜੇ ਬੰਦੇ ਰਾਤ ਮੇ ਦਿਨ ਮੇ ਸਾਡੇ ਆਮ ਨਾਗਰਿਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਵੱਖ-ਵੱਖ ਮਾਧਿਅਮ ਸੇ ਸਨੈਚਿੰਗ ਕਰਦੇ ਸੀ, ਬਰਗਲਰੀ ਕਰਦੇ ਸੀ, ਚੋਰੀ ਕਰਦੇ ਸੀ, ਉਹਨਾਂ 'ਤੇ ਅਸੀਂ ਕਾਬੂ ਕਰ ਰਹੇ ਨੇ ਤੇ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਸਾਡੀ ਇਹ ਮੁਹਿੰਮ ਹੈ, ਚੋਰਾਂ ਨੂੰ ਉਹਨਾਂ ਦੀ ਜੋ ਸਹੀ ਜਗ੍ਹਾ ਹੈ, ਅਸਲ ਜਗ੍ਹਾ ਵਹਾਂ ਪਹੁੰਚਾਉਣੇ ਦੀ, ਵਹਾਂ ਤੱਕ ਉਹਨੂੰ ਪਹੁੰਚਾਇਆ ਜਾਏ ਤੇ ਜਿਹੜਾ ਸਾਡਾ ਜ਼ਿਲ੍ਹਾ ਹੈ ਉਹਦੇ ਵਿੱਚ ਸ਼ਾਂਤੀ ਤੇ ਅਮਨ ਕਾਇਮ ਰਹੇ।